ਆਇਆ ਦੋ ਮਿੰਟ ਲਈ, ਉਹਦੇ ਵਿੱਚ ਸਾਰੇ ਸੰਗਤ ਹੋਰ ਕਿਉਂ, ਕੀ ਗੱਲ ਬਈ, ਸ਼ਰਮ ਨਹੀਂ? ਥੋੜਾ ਸਪੇਸ ਖੁੱਲਾ ਹੋ। ਤੁਸੀਂ ਮਹਾਰਾਜ ਦੇ ਘਰੇ ਆਏ ਹੋ, ਤੁਸੀਂ ਕਿ ਸਾਰਿਆਂ ਨੂੰ ਕੱਟ ਕਰਕੇ ਦਿੰਦੇ ਹੋ। ਹੁਣ ਤੁਹਾਡੇ ਬੱਚੇ ਕਿੱਥੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਵੀਡੀਓ darbar sahib ਦੀ ਹੈ ਅਤੇ darbar sahib ਦੇ ਵਿੱਚ ਇਹ ਕੁੜੀ ਦੀ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ, ਕਿਉਂਕਿ ਦੋਸਤੋ, ਇਹ ਕੁੜੀ darbar sahib ਦੇ ਵਿੱਚ ਜਾਂਦੀ ਹੈ ਤੇ ਉੱਥੇ ਰਾਹੁਲ ਗਾਂਧੀ ਆਉਂਦਾ ਹੈ ਵੀਆਈਪੀ ਟਰੀਟਮੈਂਟ ਦੇ ਨਾਲ, ਜਿੱਥੇ ਕਿ ਉਹਦੇ ਨਾਲ ਮੀਡੀਆ ਹੁੰਦਾ ਹੈ ਅਤੇ ਗਨਮੈਨ ਹੁੰਦੇ ਨੇ, ਉਹਨੂੰ ਪੂਰਾ ਵੀਆਈਪੀ ਟਰੀਟਮੈਂਟ ਕੀਤਾ ਜਾਂਦਾ ਹੈ ਅਤੇ ਜਿਹੜੀ ਉੱਥੇ ਸੰਗਤ ਖੜੀ ਸੀ ਉਹਨਾਂ ਨੂੰ ਧੱਕੇ ਮਾਰੇ ਜਾਂਦੇ ਨੇ। ਪਰ ਇਸ ਵੀਡੀਓ ਵਿੱਚ ਨਾ ਤੁਸੀਂ ਦੇਖ ਸਕਦੇ ਹੋ, ਕੁੜੀ ਉਹਨਾਂ ਦਾ ਡਟ ਕੇ ਵਿਰੋਧ ਕਰਦੀ ਹੈ ਕਿ ਗੁਰੂ ਘਰ ਜਿਹਨੇ ਵੀ ਆਉਣਾ ਹੈ, ਸਿੰਪਲ ਬਣ ਕੇ ਆਵੇ, ਕਿਸੇ ਨੂੰ ਵੀ ਵੀਆਈਪੀ ਟਰੀਟਮੈਂਟ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹ ਸਿੱਖਾਂ ਦਾ ਇੱਕ ਆਸਥਾ ਦਾ ਕੇਂਦਰ ਹੈ ਬਹੁਤ ਵੱਡਾ ਤੇ ਇੱਥੇ ਜੇਕਰ ਕਿਸੇ ਨੂੰ ਵੀਆਈਪੀ ਟਰੀਟਮੈਂਟ ਦਿੱਤਾ ਜਾਵੇਗਾ ਤਾਂ ਇਹ ਆਮ ਸੰਗਤਾਂ ਦੇ ਨਾਲ ਪੱਖਪਾਤ ਜਾਂ ਭੇਦਭਾਵ ਹੋਵੇਗਾ। ਬਾਕੀ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਕਾਫੀ ਵਿਵਾਦ ਹੁੰਦੇ ਆਏ ਹੈ ਕਿ ਹਰ ਇੱਕ ਬੰਦਾ ਇੱਥੇ ਆ ਕੇ ਆਪਣੀ ਪਬਲਿਸਿਟੀ ਕਰਦਾ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਅਨਾਉਂਸਮੈਂਟ ਵੀ ਹੋਈ ਸੀ ਕਿ ਕੋਈ ਵੀ ਬੰਦਾ ਇੱਥੇ ਆਪਣੀ ਪਬਲਿਸਿਟੀ ਨਾ ਕਰੇ, ਕਿਉਂਕਿ ਇਹ ਆਸਥਾ ਦਾ ਕੇਂਦਰ ਹੈ, ਧਾਰਮਿਕ ਸਥਾਨ ਹੈ ਤੇ ਇੱਥੇ ਸਿਰਫ ਇੱਕ ਆਸਥਾ ਦੇ ਨਾਲ ਹੀ ਬੰਦਾ ਆਵੇ। ਪਰ ਇੱਥੇ ਜਿੰਨੇ ਵੀ ਲੀਡਰ ਆਉਂਦੇ ਨੇ, ਸਾਰੇ ਵੀਆਈਪੀ ਬਣ ਕੇ ਆਉਂਦੇ ਨੇ, ਉਹਨਾਂ ਨੂੰ ਖਾਸ ਸਹੂਲਤ ਦਿੱਤੀ ਜਾਂਦੀ ਹੈ, ਪਰ ਆਮ ਸੰਗਤਾਂ ਦੇ ਨਾਲ ਪੱਖਪਾਤ ਕੀਤਾ ਜਾਂਦਾ ਹੈ, ਜੋ ਕਿ ਬਹੁਤ ਗਲਤ ਗੱਲ ਹੈ, ਸਾਡੇ ਇਸ ਧਾਰਮਿਕ ਸਥਾਨ ਤੇ ਨਹੀਂ ਹੋਣਾ ਚਾਹੀਦਾ। ਬਾਕੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਪੂਰੀ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।